ਲੁਧਿਆਣਾ ਦੇ ਵਿੱਚ ਪੈਟਰੋਲ ਪੰਪ ਐਸੋਸੀਏਸ਼ਨ ਵੱਲੋਂ ਐਤਵਾਰ ਨੂੰ ਪੈਟਰੋਲ ਪੰਪ ਬੰਦ ਰੱਖਣ ਦੀ ਗੱਲ ਕੀਤੀ ਗਈ ਹੈ ਤੇ ਅੱਜ ਪਹਿਲਾ ਐਤਵਾਰ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪੈਟਰੋਲ ਪੰਪ ਜਿਹੜੇ ਨੇ ਲੁਧਿਆਣੇ ਦੇ, ਪੂਰੇ ਜ਼ਿਲ੍ਹੇ ਦੇ ਜਿਹੜੇ ਚਾਰ ਸੌ ਅੱਠ ਪੈਟਰੋਲ ਪੰਪ ਨੇ, ਉਹ ਜਿਹੜੇ ਨੇ ਅੱਜ ਬੰਦ ਨੇ, ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ। ਤਾਂ ਤੁਸੀਂ ਦੇਖ ਰਹੇ ਹੋ ਕਿ ਲੋਕ ਲਗਾਤਾਰ ਜਿਹੜੇ ਪੈਟਰੋਲ ਪੰਪ ਤੇ ਪੈਟਰੋਲ ਜਾਂ ਡੀਜ਼ਲ ਪਵਾਉਣ ਵਾਸਤੇ ਪਹੁੰਚ ਰਹੇ ਨੇ, ਲੇਕਿਨ ਉਹਨਾਂ ਨੂੰ ਤੇਲ ਨਹੀਂ ਮਿਲ ਰਿਹਾ, ਜਿਸ ਕਰਕੇ ਉਹਨਾਂ ਨੂੰ ਵਾਪਸ ਜਾਣਾ ਪੈ ਰਿਹਾ ਹੈ।
ਖਬਰਾਂ ਤੇ ਦੇਖਿਆ ਤਾਂ ਸਵੇਰੇ ਵੀ ਆਹ ਗੱਲ ਇਦਾਂ ਆ, ਪੰਪ ਬੰਦ ਨੇ, ਤਾਂ ਦਿੱਕਤ ਆ ਗਈ। ਹੁਣ ਨਾਈਟ ਲਾਈ ਸੀਗੀ, ਹੁਣ ਘਰੇ ਪਹੁੰਚਣ ਜੋਗਾ ਤੇਲ ਵੀ ਹੈ ਨਹੀਂ।
ਨਹੀਂ, ਐਸੋਸੀਏਸ਼ਨ ਨੇ ਤੇ ਕਾਫੀ ਦਿਨੋਂ ਪਹਿਲਾਂ ਹੀ ਐਲਾਨ ਕਰ ਦਿੱਤਾ ਸੀ ਕਿ ਜੋ ਹੈ ਐਤਵਾਰ ਤੋਂ
ਕੰਮ ਕਰਨ ਵਾਲੇ ਬੰਦੇ ਨੂੰ ਦੱਸੋ ਕੀ ਪਤਾ ਜੀ, ਜਿਹੜਾ ਹੁਣ ਡਿਊਟੀ ਕਰ ਰਿਹਾ ਵਾ, ਕਾਰਖਾਨੇ 'ਚ ਕਰ ਰਿਹਾ ਜਾਂ ਕੋਈ ਕੋਠੀ 'ਚ ਕਰ ਰਿਹਾ ਵਾ।
ਹੂੰ।
ਹੁਣ ਸਾਡਾ ਲੱਕੜ ਦਾ ਕੰਮ ਆ।
ਹੂੰ।
ਹੁਣ ਅਸੀਂ ਤਾਂ ਦਿਹਾੜੀ ਲਾ ਕੇ ਸ਼ਾਮ ਨੂੰ ਨਾ ਉੱਥੇ ਨਾਈਟ ਲਾਉਣੀ ਪੈ ਗਈ ਤੇ ਸਾਨੂੰ ਪਤਾ ਨਹੀਂ। ਹੁਣ ਸਵੇਰੇ ਟੀਵੀ ਦੇਖਿਆ ਉਹਨਾਂ ਦਾ, ਮਾਲਕਾਂ ਦਾ, ਉੱਥੇ ਖਬਰ ਆ ਰਹੀ ਹੈ ਕਿ ਪੰਪ। ਹੁਣ ਮੈਂ ਉੱਥੋਂ ਭੱਜਿਆ ਆਇਆ, ਮੈਂ ਕਿਹਾ ਵੀ ਘਰ ਨੂੰ ਜਾਣਾ, ਹੁਣ ਕੱਲ੍ਹ ਨੂੰ ਤਿਉਹਾਰ ਆ।
ਤੁਸੀਂ ਪੰਪ ਤੇ ਆਏ ਤਾਂ ਕੀ ਤੁਹਾਨੂੰ ਜਵਾਬ ਦਿੱਤਾ ਗਿਆ?
ਉਹ ਕਹਿੰਦੇ ਬੰਦ ਆ ਜੀ, ਤੇਲ ਨਹੀਂ ਮਿਲਣਾ।
ਅੱਛਾ।
ਮੈਂ ਰਿਕੁਐਸਟ ਵੀ ਕੀਤੀ ਹੈ, ਲੇਕਿਨ ਨਹੀਂ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਗੱਲ ਲੁਧਿਆਣਾ ਦੀ ਕਰੀਏ ਤੇ ਲੁਧਿਆਣਾ ਦੇ ਵਿੱਚ ਪੈਟਰੋਲ ਪੰਪ ਐਸੋਸੀਏਸ਼ਨ ਵੱਲੋਂ ਐਤਵਾਰ ਨੂੰ ਪੈਟਰੋਲ ਪੰਪ ਬੰਦ ਰੱਖਣ ਦੀ ਗੱਲ ਕੀਤੀ ਗਈ ਹੈ ਤੇ ਅੱਜ ਪਹਿਲਾ ਐਤਵਾਰ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪੈਟਰੋਲ ਪੰਪ ਜਿਹੜੇ ਨੇ ਲੁਧਿਆਣੇ ਦੇ, ਪੂਰੇ ਜ਼ਿਲ੍ਹੇ ਦੇ ਜਿਹੜੇ ਚਾਰ ਸੌ ਅੱਠ ਪੈਟਰੋਲ ਪੰਪ ਨੇ, ਉਹ ਜਿਹੜੇ ਨੇ ਅੱਜ ਬੰਦ ਨੇ, ਜਿਸ ਕਰਕੇ ਲੋਕਾਂ ਨੂੰ ਜਿਹੜਾ ਖੱਜਲ ਖਵਾਰ ਹੋਣਾ ਪੈ ਰਿਹਾ ਹੈ। ਜਿਹੜੇ ਪੈਟਰੋਲ ਪੰਪ ਮਾਲਕ ਨੇ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਸੱਤ ਸਾਲ ਤੋਂ ਮਾਰਜਨ ਜਿਹੜਾ ਹੈ ਉਹ ਨਹੀਂ ਵਧਾਇਆ ਗਿਆ, ਜਿਸ ਕਰਕੇ ਪੈਟਰੋਲ ਅ, ਪੰਪ ਉਹਨਾਂ ਨੂੰ ਮਜਬੂਰੀ ਵਿੱਚ ਬੰਦ ਰੱਖਣੇ ਪੈ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਖਰਚੇ ਲਗਾਤਾਰ ਜਿਹੜੇ ਪੈਟਰੋਲ ਪੰਪ ਤੇ ਵੱਧ ਰਹੇ ਨੇ, ਲੇਕਿਨ ਮਾਰਜਨ ਨਾ ਵਧਣ ਕਰਕੇ ਉਹਨਾਂ ਨੂੰ ਦਿੱਕਤਾਂ ਆ ਰਹੀਆਂ। ਤੇ ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜੇ ਵੱਖ-ਵੱਖ ਜਿਹੜੇ ਅਦਾਰੇ ਨੇ, ਸਰਕਾਰੀ ਅਦਾਰੇ ਹੋਣ ਜਾਂ ਪ੍ਰਾਈਵੇਟ ਅਦਾਰੇ ਹੋਣ, ਉਹਨਾਂ ਵਿੱਚ ਇੱਕ ਦਿਨ ਦੀ ਛੁੱਟੀ ਜਿਹੜੀ ਹੈ ਉਹ ਹੁੰਦੀ ਹੈ, ਲੇਕਿਨ ਸਾਡੀ ਛੁੱਟੀ ਨਹੀਂ ਹੁੰਦੀ ਸੀ। ਇਸ ਵਾਸਤੇ ਅਸੀਂ ਜੋ ਹੈ ਹੁਣ ਐਤਵਾਰ ਨੂੰ ਛੁੱਟੀ ਰੱਖਣੀ ਹੈ। ਹਾਲਾਂਕਿ ਅਜੇ ਇਹ ਲੁਧਿਆਣਾ ਦੇ ਜਿਹੜੇ ਪੈਟਰੋਲ ਪੰਪ ਐਸੋਸੀਏਸ਼ਨ ਨੇ, ਉਹਨਾਂ ਵੱਲੋਂ ਇਹ ਫੈਸਲਾ ਲਿੱਤਾ ਗਿਆ। ਪੰਜਾਬ ਦੇ ਜਿਹੜੇ ਵੱਖ ਹੋਰ ਜਿਹੜੇ ਪੈਟਰੋਲ ਪੰਪ ਨੇ, ਉਹ ਜ਼ਰੂਰ ਅੱਜ ਖੁੱਲੇ ਨੇ, ਅਜੇ ਉਹਨਾਂ ਵੱਲੋਂ ਐਤਵਾਰ ਦੀ ਛੁੱਟੀ ਦੀ ਜਿਹੜਾ ਐਲਾਨ ਨਹੀਂ ਕੀਤਾ ਗਿਆ, ਲੇਕਿਨ ਜਿਹੜੇ ਲੁਧਿਆਣਾ ਜ਼ਿਲ੍ਹੇ ਦੇ ਚਾਰ ਸੌ ਅੱਠ ਪੈਟਰੋਲ ਪੰਪ ਨੇ, ਉਹ ਜ਼ਰੂਰ ਅੱਜ ਬੰਦ ਨੇ, ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ। ਤਾਂ ਤੁਸੀਂ ਦੇਖ ਰਹੇ ਹੋ ਕਿ ਲੋਕ ਲਗਾਤਾਰ ਜਿਹੜੇ ਪੈਟਰੋਲ ਪੰਪ ਤੇ ਪੈਟਰੋਲ ਜਾਂ ਡੀਜ਼ਲ ਪਵਾਉਣ ਵਾਸਤੇ ਪਹੁੰਚ ਰਹੇ ਨੇ, ਲੇਕਿਨ ਉਹਨਾਂ ਨੂੰ ਤੇਲ ਨਹੀਂ ਮਿਲ ਰਿਹਾ, ਜਿਸ ਕਰਕੇ ਉਹਨਾਂ ਨੂੰ ਵਾਪਸ ਜਾਣਾ ਪੈ ਰਿਹਾ ਹੈ। ਤਸਵੀਰਾਂ ਵੱਖ-ਵੱਖ ਪੈਟਰੋਲ ਪੰਪ ਦੀਆਂ ਵੀ ਤੁਹਾਨੂੰ ਦਿਖਾਵਾਂਗੇ ਕਿ ਕੀ ਹਾਲ ਨੇ, ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਜਿਹੜਾ ਉਹਨਾਂ ਨੂੰ ਖੱਜਲ ਖਵਾਰ ਹੋਣਾ ਪੈ ਰਿਹਾ ਹੈ। ਕਈ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਸੀ, ਕਿਉਂਕਿ ਇਸ ਚੀਜ਼ ਦਾ ਪ੍ਰਚਾਰ ਜਿਹੜਾ ਘੱਟ ਕੀਤਾ ਗਿਆ ਹੈ ਤੇ ਕਿਉਂਕਿ ਰੱਖੜੀ ਦਾ ਤਿਉਹਾਰ ਹੈ ਕੱਲ, ਜਿਹੜਾ ਲੋਕਾਂ ਨੇ ਆਪਣੇ ਪਰਿਵਾਰਾਂ, ਆਪਣੇ ਜਿਹੜੇ ਭੈਣਾਂ ਕੋਲ ਜਾਣਾ ਜਾਂ ਭੈਣਾਂ ਨੇ ਭਰਾਵਾਂ ਕੋਲ ਆਉਣਾ ਹੈ, ਵੱਖ-ਵੱਖ ਦੂਰ ਵੀ ਜਾਣਾ ਹੁੰਦਾ ਉਹਨਾਂ ਨੇ, ਤੇ ਗੱਡੀਆਂ ਦੇ ਵਿੱਚ ਪੈਟਰੋਲ ਡੀਜ਼ਲ ਜਿਹੜਾ ਉਹਨਾਂ ਨੂੰ ਚਾਹੀਦਾ, ਲੇਕਿਨ ਅਚਾਨਕ ਜਿਹੜਾ ਐਤਵਾਰ ਦੇ ਦਿਨ ਜੋ ਹੈ ਛੁੱਟੀ ਦਾ ਐਲਾਨ ਕੀਤਾ ਗਿਆ, ਉਸ ਕਰਕੇ ਉਹਨਾਂ ਨੂੰ ਪਰੇਸ਼ਾਨੀ ਹੋ ਰਹੀ ਹੈ।
ਕੁਝ ਲੋਕ ਸਾਡੇ ਨਾਲ ਨੇ ਜਿਹੜੇ ਖੱਜਲ ਖੁਆਰ ਹੋ ਰਹੇ ਨੇ, ਉਹਨਾਂ ਨੂੰ ਜੋ ਹੈ ਪੈਟਰੋਲ ਨਹੀਂ ਮਿਲਿਆ। ਕੀ ਨਾਮ ਹੈ ਭਾਜੀ ਤੁਹਾਡਾ?
ਸੋਨੂ ਹੈ ਜੀ ਮੇਰਾ ਨਾਮ।
ਇਹ ਕਿੱਥੇ ਤੁਸੀਂ ਪੰਪ ਤੇ ਆਏ ਹੋ, ਕੀ ਦਿੱਕਤ ਹੈ, ਕੀ ਆ ਰਹੀ ਹੈ?
ਦਿੱਕਤ ਇਹ ਹੈ ਜੀ, ਨਾਈਟ ਲਾਈ ਸੀ ਰਾਤ ਨੂੰ, ਸਾਨੂੰ ਪਤਾ ਨਹੀਂਗਾ। ਰਾਤ ਖਬਰਾਂ ਤੇ ਦੇਖਿਆ ਤਾਂ ਸਵੇਰੇ ਵੀ ਆਹ ਗੱਲ ਇਦਾਂ ਆ, ਪੰਪ ਬੰਦ ਨੇ, ਤਾਂ ਦਿੱਕਤ ਆ ਗਈ।
ਹਾਂ,
ਹੁਣ ਨਾਈਟ ਲਾਈ ਸੀਗੀ, ਹੁਣ ਘਰੇ ਪਹੁੰਚਣ ਜੋਗਾ ਤੇਲ ਵੀ ਹੈ ਨਹੀਂ।
ਨਹੀਂ, ਐਸੋਸੀਏਸ਼ਨ ਨੇ ਤੇ ਕਾਫੀ ਦਿਨਾਂ ਪਹਿਲਾਂ ਹੀ ਐਲਾਨ ਕਰ ਦਿੱਤਾ ਸੀ ਕਿ ਜੋ ਹੈ ਐਤਵਾਰ ਤੋਂ।
ਨਹੀਂ ਸਰ, ਕੰਮ ਕਰਨ ਵਾਲੇ ਬੰਦੇ ਨੂੰ ਦੱਸੋ ਕੀ ਪਤਾ ਜੀ, ਜਿਹੜਾ ਹੁਣ ਡਿਊਟੀ ਕਰ ਰਿਹਾ ਵਾ, ਕਾਰਖਾਨੇ 'ਚ ਕਰ ਰਿਹਾ ਜਾਂ ਕੋਈ ਕੋਠੀ 'ਚ ਕਰ ਰਿਹਾ ਵਾ।
ਹੂੰ
ਹੁਣ ਸਾਡਾ ਲੱਕੜ ਦਾ ਕੰਮ, ਹੁਣ ਅਸੀਂ ਤਾਂ ਦਿਹਾੜੀ ਲਾ ਕੇ ਸ਼ਾਮ ਨੂੰ ਨਾ ਉੱਥੇ ਨਾਈਟ ਲਾਉਣੀ ਪੈ ਗਈ ਤੇ ਸਾਨੂੰ ਪਤਾ ਨਹੀਂ।
ਹੂੰ
ਹੁਣ ਸਵੇਰੇ ਟੀਵੀ ਦੇਖਿਆ ਉਹਨਾਂ ਦਾ, ਮਾਲਕਾਂ ਦਾ, ਉੱਥੇ ਖਬਰ ਆ ਰਹੀ ਹੈ ਕਿ ਪੰਪ। ਹੁਣ ਮੈਂ ਉੱਥੋਂ ਭੱਜਿਆ ਆਇਆ, ਮੈਂ ਕਿਹਾ ਵੀ ਘਰ ਨੂੰ ਜਾਣਾ, ਹੁਣ ਕੱਲ੍ਹ ਨੂੰ ਤਿਉਹਾਰ ਆ, ਦਿੱਕਤ।
ਤੁਸੀਂ ਪੰਪ ਤੇ ਆਏ ਤਾਂ ਕੀ ਤੁਹਾਨੂੰ ਜਵਾਬ ਦਿੱਤਾ ਗਿਆ?
ਉਹ ਕਹਿੰਦੇ ਬੰਦਾ ਜੀ, ਤੇਲ ਨਹੀਂ ਮਿਲਣਾ।
ਅੱਛਾ,
ਮੈਂ ਰਿਕੁਐਸਟ ਵੀ ਕੀਤੀ ਹੈ ਲੇਕਿਨ ਨਹੀਂ।
ਕਿਤੇ ਨਾ ਕਿਤੇ ਅਹ, ਰੱਖੜੀ ਦਾ ਤਿਉਹਾਰ ਹੈ ਕੱਲ, ਲੋਕਾਂ ਨੇ ਦੂਰ ਨੇੜੇ ਤੇ ਆਣਾ ਹੈ ਤੇ ਉਹਨਾਂ ਨੂੰ ਜਿਹੜੇ ਪੈਟਰੋਲ ਦੀ ਹੂੰ
ਹਾਂਜੀ, ਉਹ ਪਰੇਸ਼ਾਨ, ਉਹੀ ਤਾਂ ਪਰੇਸ਼ਾਨ। ਦੇਖੋ, ਘਰ ਦੇ ਡਿੱਗਦੇ ਪਏ ਨਹੀਂ ਸਾਨੂੰ। ਹੁਣ ਅਸੀਂ ਅੱਜ ਛੁੱਟੀ ਕਰਕੇ ਜਾਣਾ ਸੀ, ਇਸ ਕਰਕੇ ਨਾਈਟ ਲਾਈ ਵੀ ਕੱਲ੍ਹ ਨੂੰ ਤਿਉਹਾਰ ਹੈ, ਛੁੱਟੀ ਕਰਨੀ ਹੈਗੀ ਆ।
ਹੂੰ ਹੂੰ
ਤੇ ਮਾਲਕ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਨਾਈਟ ਲਗਾ ਲਓ ਤੇ ਸਾਡੇ ਫੰਕਸ਼ਨ ਹੈਗਾ ਵਾ। ਤੇ ਹੁਣ ਜਦੋਂ ਦੇਖਿਆ ਤਾਂ ਹੁਣ ਘਰੇ ਪਹੁੰਚਣਾ ਨਹੀਂ ਪਹੁੰਚਣਾ ਹੁਣ ਪਤਾ ਨਹੀਂ।
ਦਿੱਕਤ ਆ ਰਹੀ ਹੈ, ਤੁਸੀਂ ਕਹਿ ਰਹੇ ਹੋ ਚਾਲੀ ਕਿਲੋਮੀਟਰ ਦੂਰ ਜਾਣਾ।
ਫਿਰ ਪੂਰੀ ਫੁੱਲ ਦਿੱਕਤ ਆ ਰਹੀ ਹੈ ਜੀ, ਪਤਾ ਨਹੀਂ ਕਿੱਥੇ ਤੁਰ ਕੇ ਜਾਣਾ ਪਊਗਾ।
ਅੱਛਾ,
ਜੇ ਸਾਨੂੰ ਤੇਲ ਮਿਲ ਜਾਵੇ ਤਾਂ ਅਸੀਂ ਆਰਾਮਦਾਰੀ ਨਾਲ ਜਾਂਗੇ।
ਕਿਤੇ ਨਾ ਕਿਤੇ ਲੋਕ ਪਰੇਸ਼ਾਨ ਨੇ। ਇੱਕ ਹੋਰ ਭਾਈ ਸਾਹਿਬ, ਅਹ, ਤੁਸੀਂ ਇੱਥੇ ਆਏ ਹੋ ਪੰਪ ਤੇ, ਕੀ ਦਿੱਕਤ ਆ ਰਹੀ ਹੈ ਤੁਹਾਨੂੰ?
भाजी, हमने है ना दे- ये दिक्कत आ रही है, पेट्रोल नहीं है। कल काम कर रहे थे, पूरा दिन हमने काम किया था, सोच रहे थे कल गिरवा लेंगे, ये नहीं पता था कि पेट्रोल पंप बंद रहेंगे।
हम्म अच्छा, नहीं, ये तो कई दिन से मतलब बता रहे थे कि पंप जो है बंद करना हर अ, इतवार को, आगे भी जो है इतवार को जो है बंद रखे जाएंगे।
हाँ। नहीं, इसका मुझे पता नहीं, मैं काम मजदूर आदमी हूँ, इतना मैं टीवी देखता नहीं हूँ और ना मैं खबर सुनता हूँ, बस अपने काम से ध्यान रखता हूँ अपना।
अच्छा अच्छा,
और
अ- अब क्या दिक्कत आ रही है? आपने जाना था, कहाँ जाना था?
हमने तो जाना था गिल रोड पे ही जाना था, इधर गिल पिंड में अपना काम है, काम करता हूँ
अच्छा, तो पेट्रोल आपकी स्कूटी वगैरह है नहीं?
मैं। स्कूटरी वगैरह है, पेट्रोल गिरवाने आया था, मुझे पता नहीं था ए, कि पेट्रोल पंप आज बंद रहेगी, तो इसलिए दिक्कत आ रही है।
हम्म हम्म ਦਿੱਕਤ ਆ ਰਹੀ ਹੂੰ। ਬਿਲਕੁਲ, ਕਿਤੇ ਨਾ ਕਿਤੇ ਜਿਹੜੇ ਲੋਕ ਨੇ ਪੰਪ ਤੇ ਲਗਾਤਾਰ ਆ ਰਹੇ ਨੇ, ਤਾਂ ਤੁਸੀਂ ਦੇਖ ਰਹੇ ਹੋ ਕਿ ਪੰਪ ਜਿਹੜਾ ਹੈ ਬਿਲਕੁਲ ਬੰਦ ਹੈ, ਕੋਈ ਨੰਬਰਿੰਗ ਨਹੀਂ ਹੈ, ਕੋਈ ਅੱਜ ਜਿਹੜਾ ਅਹ, ਨਾ ਡੀਜ਼ਲ ਨਾ ਪੈਟਰੋਲ ਜਿਹੜਾ ਉਹ ਕੁਝ ਵੀ ਜੋ ਹੈ ਨਹੀਂ ਦਿੱਤਾ ਜਾ ਰਿਹਾ। ਇਹ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਬੋਰਡ ਵੀ ਕਾਫੀ ਦਿਨਾਂ ਪਹਿਲਾਂ ਜਿਹੜੇ ਇੱਥੇ ਲਗਾ ਦਿੱਤੇ ਗਏ ਸੀ ਕਿ ਜਿਹੜੇ ਪੈਟਰੋਲ ਪੰਪ ਐਸੋਸੀਏਸ਼ਨ ਨੇ ਉਹਨਾਂ ਵੱਲੋਂ ਕਿ ਐਤਵਾਰ ਨੂੰ ਜਿਹੜੇ ਨੇ ਪੈਟਰੋਲ ਪੰਪ ਜਿਹੜੇ ਬੰਦ ਰਹਿਣਗੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਮਾਰਜਨ ਹੈ, ਜਿਹੜਾ ਸੱਤ ਸਾਲ ਤੋਂ ਜਿਹੜਾ ਮਾਰਜਨ ਹੈ ਉਹਨਾਂ ਦਾ ਨਹੀਂ ਵਧਾਇਆ ਗਿਆ ਤੇ ਖਰਚੇ ਜਿਹੜੇ ਨੇ ਲਗਾਤਾਰ ਜਿਹੜੇ ਵੱਧਦੇ ਨੇ, ਤਾਂ ਉਹ ਕਹਿੰਦਾ ਕਿ ਸਾਡੇ ਪੂਰੇ ਨਹੀਂ ਪੈਂਦੇ, ਤੇ ਇਸ ਕਰਕੇ ਇੱਕ ਦਿਨ ਦੀ ਛੁੱਟੀ, ਉਹ ਕਹਿੰਦੇ ਨੇ ਜਿਹੜੇ ਸਰਕਾਰੀ ਅਦਾਰੇ ਨੇ ਜਾਂ ਫਿਰ ਪ੍ਰਾਈਵੇਟ ਅਦਾਰੇ ਨੇ ਉਹਨਾਂ ਵਿੱਚ ਇੱਕ ਦਿਨ ਦੀ ਛੁੱਟੀ ਰਹਿੰਦੀ ਹੈ ਤੇ ਇੱਕ ਦਿਨ ਦੀ ਛੁੱਟੀ ਪੈਟਰੋਲ ਪੰਪ ਤੇ ਜਿਹੜੀ ਹੈ ਉੱਥੇ ਵੀ ਰਹਿਣੀ ਚਾਹੀਦੀ ਹੈ। ਲੇਕਿਨ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਜ਼ਰੂਰ ਖੱਜਲ ਖੁਆਰ ਹੋ ਰਹੇ ਨੇ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਵੱਖ-ਵੱਖ ਪੈਟਰੋਲ ਪੰਪ ਦੀਆਂ ਕਿ ਕਿਸ ਤਰ੍ਹਾਂ ਉੱਥੇ ਜਿਹੜਾ ਪੈਟਰੋਲ ਪੰਪ ਨੂੰ ਬੰਦ ਕੀਤਾ ਗਿਆ ਤੇ ਲੋਕ ਜਿਹੜੇ ਕਿੱਦਾਂ ਪਰੇਸ਼ਾਨ ਜਿਹੜੇ ਨੇ ਉਹ ਹੋ ਰਹੇ ਨੇ।
ਕੁਝ ਤਸਵੀਰਾਂ ਤੁਹਾਨੂੰ ਹੋਰ ਦਿਖਾਉਣਾ ਚਾਹਾਂਗੇ। ਇਸ ਟਾਈਮ ਅਸੀਂ ਜਨਤਾ ਨਗਰ ਦੇ ਪੈਟਰੋਲ ਪੰਪ ਤੇ ਮੌਜੂਦ ਹੈ, ਐਚਪੀ ਦਾ ਪੈਟਰੋਲ ਪੰਪ ਹੈ ਤੇ ਕਿਤੇ ਨਾ ਕਿਤੇ ਜਿਹੜੀ ਹੈ ਯੂਨੀਅਨ ਦੇ ਵਿੱਚ ਮਿਸ ਅੰਡਰਸਟੈਂਡਿੰਗ ਨਜ਼ਰ ਆ ਰਹੀ ਹੈ ਕਿ ਜਿਹੜਾ ਇਸ ਦੇ ਓਨਰ ਨੇ, ਉਹਨਾਂ ਵੱਲੋਂ ਪੈਟਰੋਲ ਪੰਪ ਖੋਲ੍ਹਿਆ ਗਿਆ। ਹਾਲਾਂਕਿ ਜ਼ਿਆਦਾਤਰ ਜਿਹੜੇ ਸ਼ਹਿਰ ਦੇ ਜਾਂ ਜਿਹੜੇ ਡਿਸਟ੍ਰਿਕਟ ਦੇ ਪੈਟਰੋਲ ਪੰਪ ਨੇ, ਉਹ ਜ਼ਰੂਰ ਬੰਦ ਨੇ, ਲੇਕਿਨ ਇੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਐਚਪੀ ਦਾ ਇਹ ਪੈਟਰੋਲ ਪੰਪ ਖੁੱਲਿਆ ਹੈ ਤੇ ਇੱਥੇ ਜੋ ਹੈ ਲੰਬੀਆਂ ਕਤਾਰਾਂ ਜਿਹੜੀਆਂ ਲੱਗੀਆਂ ਨੇ। ਲੋਕ ਜਿਹੜੇ ਪੈਟਰੋਲ ਤੇ ਡੀਜ਼ਲ ਪਵਾਉਣ ਵਾਸਤੇ ਇੱਥੇ ਪਹੁੰਚ ਰਹੇ ਨੇ, ਕਿਉਂਕਿ ਸ਼ਹਿਰ ਦੇ ਹੋਰ ਜਿਹੜੇ ਪੰਪ ਨੇ ਉਹ ਬੰਦ ਨੇ ਤੇ ਇਸ ਕਰਕੇ ਇਸ ਪੰਪ ਤੇ ਕਾਫੀ ਜੋ ਹੈ ਲੋਕ ਪਹੁੰਚ ਰਹੇ ਨੇ, ਜਿਨ੍ਹਾਂ ਨੂੰ ਪਤਾ ਲੱਗ ਰਿਹਾ ਕਿ ਇਹ ਪੰਪ ਖੁੱਲਿਆ ਹੈ ਤੇ ਇੱਥੇ ਜੋ ਹੈ ਉਹ ਤੇਲ ਪਵਾਉਣ ਵਾਸਤੇ ਪਹੁੰਚ ਰਹੇ ਨੇ। ਪੰਪ ਦੇ ਓਨਰ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਕੋਈ ਇਸ ਤਰ੍ਹਾਂ ਦਾ ਸੁਨੇਹਾ ਜਿਹੜਾ ਹੈ ਯੂਨੀਅਨ ਵੱਲੋਂ ਨਹੀਂ ਦਿੱਤਾ ਗਿਆ, ਜਿਸ ਕਰਕੇ ਉਹਨਾਂ ਨੇ ਇਹ ਪੈਟਰੋਲ ਪੰਪ ਖੋਲ੍ਹਿਆ। ਤੇ ਦੱਸਿਆ ਜਾ ਰਿਹਾ ਕਿ ਸ਼ਹਿਰ ਦੇ ਕੁਝ ਹੋਰ ਪੰਪ ਵੀ ਜਿਹੜੇ ਨੇ ਖੋਲ੍ਹੇ ਹੋਏ ਨੇ, ਹਾਲਾਂਕਿ ਜ਼ਿਆਦਾਤਰ ਜਿਹੜੇ ਪੰਪ ਨੇ ਉਹ ਅੱਜ ਬੰਦ ਨੇ ਤੇ ਉਸਕੇ ਕਰਕੇ ਉਸ ਕਰਕੇ ਹੀ ਜੋ ਹੈ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਤਾਰਾਂ ਜਿਹੜੀਆਂ ਲੰਬੀਆਂ ਵਾਹਨਾਂ ਦੀਆਂ ਲੱਗੀਆਂ ਨੇ, ਤੇਲ ਪਵਾਉਣ ਵਾਸਤੇ ਲੋਕ ਇੱਥੇ ਪਹੁੰਚ ਰਹੇ ਨੇ। ਕਿਤੇ ਨਾ ਕਿਤੇ ਅਹ, ਜਿਹੜਾ ਐਸੋਸੀਏਸ਼ਨ ਦੇ ਆਗੂ ਸੀ, ਜਿਨ੍ਹਾਂ ਨੇ ਦਾਅਵਾ ਕੀਤਾ ਸੀ ਕਿ ਐਤਵਾਰ ਦੇ ਦਿਨ ਜਿਹੜਾ ਹੈ ਇਹ ਚਾਰ ਸੌ ਅੱਠ ਜਿਹੜੇ ਪੈਟਰੋਲ ਪੰਪ ਨੇ ਲੁਧਿਆਣਾ ਜ਼ਿਲ੍ਹਾ ਦੇ, ਉਹ ਬੰਦ ਕੀਤੇ ਜਾਣਗੇ, ਉਹਨਾਂ ਦੀ ਛੁੱਟੀ ਰਹੇਗੀ, ਲੇਕਿਨ ਕਿਤੇ ਨਾ ਕਿਤੇ ਗੁੱਟਬਾਜ਼ੀ ਜਿਹੜੀ ਹੈ ਐਸੋਸੀਏਸ਼ਨ ਦੇ ਜਿਹੜੇ ਪਦਾਧਿਕਾਰੀ ਨੇ ਜਾਂ ਮੈਂਬਰ ਨੇ, ਉਹਨਾਂ ਦੇ ਵਿੱਚ ਨਜ਼ਰ ਆ ਰਹੀ ਹੈ। ਇਸ ਕਰਕੇ ਜਿਹੜਾ ਜਨਤਾ ਨਗਰ ਦਾ ਪੈਟਰੋਲ ਪੰਪ, ਜਿਹੜਾ ਐਚਪੀ ਦਾ ਪੈਟਰੋਲ ਪੰਪ ਹੈ, ਉਹ ਜਿਹੜਾ ਇੱਥੇ ਖੁੱਲਿਆ ਤੇ ਕਾਫੀ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਨੇ ਇੱਥੇ ਜਿਹੜੇ ਪੈਟਰੋਲ ਤੇ ਡੀਜ਼ਲ ਜਿਹੜਾ ਪਵਾਉਣ ਵਾਸਤੇ ਪਹੁੰਚ ਰਹੇ ਨੇ, ਕਿਉਂਕਿ ਲੁਧਿਆਣਾ ਦੇ ਜ਼ਿਆਦਾਤਰ ਜਿਹੜੇ ਪੰਪ ਨੇ ਉਹ ਅੱਜ ਬੰਦ ਨੇ। ਤੇ ਦਾਅਵਾ ਕੀਤਾ ਗਿਆ ਸੀ ਕਿ ਸਾਰੇ ਪੈਟਰੋਲ ਪੰਪ ਬੰਦ ਰਹਿਣਗੇ, ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਕੁਝ ਪੈਟਰੋਲ ਪੰਪ ਲੁਧਿਆਣੇ ਦੇ ਅੱਜ ਵੀ ਜੋ ਹੈ ਖੋਲ੍ਹੇ ਗਏ ਨੇ, ਜਿਸ ਨੂੰ ਦੇਖ ਕੇ ਸਾਫ਼ ਲੱਗ ਰਿਹਾ ਹੈ ਕਿ ਕਿਤੇ ਨਾ ਕਿਤੇ ਜਿਹੜੀ ਇਹ ਗੁੱਟਬਾਜ਼ੀ ਜਿਹੜੀ ਹੈ ਇਹ ਪੈਟਰੋਲ ਪੰਪ ਐਸੋਸੀਏਸ਼ਨ ਦੇ ਵਿੱਚ ਵੀ ਨਜ਼ਰ ਆ ਰਹੀ ਹੈ। ਹੁਣ ਦੇਖਣਾ ਇਹ ਹੋਏਗਾ ਕਿ ਇਹ ਜਿਹੜੀ ਐਸੋਸੀਏਸ਼ਨ ਦੀ ਗੁੱਟਬਾਜ਼ੀ ਹੈ, ਇਹ ਜਿਹੜਾ ਫੈਸਲਾ ਲਿੱਤਾ ਗਿਆ ਹੈ ਐਤਵਾਰ ਨੂੰ ਪੈਟਰੋਲ ਪੰਪ ਬੰਦ ਕਰਨ ਦੀ, ਉਹ ਤੇ ਕੀ ਪ੍ਰਭਾਵ ਪਾਉਂਦੀ ਹੈ। ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਕੁਝ ਪੈਟਰੋਲ ਪੰਪ ਜ਼ਰੂਰ ਅੱਜ ਖੁੱਲੇ ਨੇ ਤੇ ਕੁਝ ਜਿਹੜੇ ਨੇ ਬੰਦ ਵੀ ਨੇ। ਲੋਕ ਜ਼ਰੂਰ ਖੱਜਲ ਖੁਆਰ ਹੋ ਰਹੇ ਨੇ, ਕਿਉਂਕਿ ਕੱਲ ਰੱਖੜੀ ਦਾ ਤਿਉਹਾਰ ਹੈ ਤੇ ਤਿਉਹਾਰ ਕਰਕੇ ਉਹਨਾਂ ਨੂੰ ਡੀਜ਼ਲ ਤੇ ਪੈਟਰੋਲ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਉਹਨਾਂ ਨੇ ਰਿਸ਼ਤੇਦਾਰੀ ਵਿੱਚ ਆਣਾ ਜਾਣਾ ਹੈ ਤੇ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲੇਕਿਨ ਫਿਲਹਾਲ ਜਿਹੜੇ ਪੈਟਰੋਲ ਪੰਪ ਅ, ਖੋਲ੍ਹੇ ਗਏ ਨੇ, ਜਿਨ੍ਹਾਂ ਨੇ ਐਸੋਸੀਏਸ਼ਨ ਦੀ ਗੱਲ ਨਹੀਂ ਮੰਨੀ ਤੇ ਅੱਜ ਪੈਟਰੋਲ ਪੰਪ ਜਿਹੜੇ ਖੁੱਲੇ ਨੇ, ਉੱਥੇ ਜਿਹੜਾ ਹੈ ਗ੍ਰਾਹਕਾਂ ਦੀ ਕਾਫੀ ਭੀੜ ਜਿਹੜੀ ਹੈ ਨਜ਼ਰ ਆ ਰਹੀ ਹੈ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਬੀਰ ਰਾਏ, ਸੁਰਖਾਬ ਤੇ ਰਹਿਮਤ ਟੀਵੀ, ਲੁਧਿਆਣਾ।